ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ anandpursahib। ਅੱਜ ਸਾਰੀ ਸੰਗਤ ਦੇ ਨਾਲ ਮੈਂ ਇੱਕ ਮਹੱਤਵਪੂਰਨ ਜਾਣਕਾਰੀ ਸਾਂਝੀ ਕਰਨਾ ਚਾਹੂੰਗਾ। ਅੱਜ ਸਾਡੀ ਨਗਰ ਕੌਂਸਲ ਸ਼੍ਰੀ anandpursahib ਵੱਲੋਂ ਇਹ ਮਤਾ ਪਾ ਕੇ ਜਿਹੜੀ ਸਾਡੀ ਸੜਕ ਕੇਸਗੜ੍ਹ ਸਾਹਿਬ ਨੂੰ ਪਿੱਛੋਂ ਜਿਹੜੀ ਜਾਂਦੀ ਸੀ, ਜਿਸ ਦਾ ਨਾਮ VIP road ਸੀ, ਉਸ ਦਾ ਨਾਮ ਬਦਲ ਕੇ ਹੁਣ ਸਾਹਿਬਜ਼ਾਦਾ ਸ਼੍ਰੀ ਜੁਝਾਰ ਸਿੰਘ ਮਾਰਗ ਰੱਖ ਦਿੱਤਾ ਗਿਆ ਹੈ। ਇਹ ਵੀ ਕਿੰਨੀ ਅਜੀਬ ਗੱਲ ਸੀ ਕਿ ਉਹ ਤਖਤ ਸਾਹਿਬ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਨੂੰ ਜਾਂਦੀ ਸੜਕ, ਉਹ ਸਥਾਨ ਜਿੱਥੋਂ ਦਸ਼ਮੇਸ਼ ਪਿਤਾ ਨੇ ਪੂਰੀ ਦੁਨੀਆ ਨੂੰ ਬਰਾਬਰਤਾ ਦਾ, ਇਨਸਾਫ ਦਾ ਤੋਹਫਾ ਦਿੱਤਾ ਖਾਲਸੇ ਦੇ ਰੂਪ 'ਚ, ਉਸ ਸਥਾਨ ਨੂੰ ਜਿਹੜੀ ਸੜਕ ਜਾਂਦੀ ਹੈ ਉਸ ਨੂੰ VIP road ਉਸਦਾ ਨਾਮ ਹੁਣ ਤੱਕ ਰੱਖਿਆ ਹੋਇਆ ਸੀ। ਅਸੀਂ ਜਿੱਥੇ ਸੜਕ ਦਾ ਨਾਮ ਬਦਲ ਕੇ ਸਾਹਿਬਜ਼ਾਦਾ ਜੁਝਾਰ ਸਿੰਘ ਮਾਰਗ ਕੀਤਾ ਹੈ, ਉੱਥੇ ਨਾਲ ਹੀ ਇਸ ਸੜਕ ਨੂੰ ਦਾ ਸੌਂਦਰੀਕਰਨ, ਇਸ ਸੜਕ ਨੂੰ ਚੌੜਾ ਕਰਕੇ ਜਿੰਨਾ ਪੋਸੀਬਲ ਹੋਵੇ ਆਪਾਂ ਇਸ ਮਾਰਗ ਨੂੰ ਜਿਹੜਾ ਹੈ ਸੋਹਣਾ ਬਣਾਵਾਂਗੇ, ਤਾਂ ਕਿ ਸਾਡਾ ਜਿਹੜਾ ਤਖਤ ਸਾਹਿਬ ਨੂੰ ਜਾਂਦਾ ਹੋਇਆ ਰਸਤਾ ਹੈ ਉਹ ਖੂਬਸੂਰਤ ਹੋਵੇ ਤੇ ਜਿਹੜੀ ਆ ਗਲਤ ਪ੍ਰੀਤ, ਜਿਹੜੀ ਗਲਤ ਜਿਹੜੀ ਰੀਤ ਚੱਲਦੀ ਪਈ ਸੀ VIP road ਦੀ, ਉਸ ਦਾ ਨਾਮ ਬਦਲ ਕੇ ਹੁਣ ਸਾਹਿਬਜ਼ਾਦਾ ਸ਼੍ਰੀ ਜੁਝਾਰ ਸਿੰਘ ਮਾਰਗ ਹੈ। ਇਸ ਸੰਬੰਧੀ ਜਿਹੜਾ ਅੱਜ ਨਗਰ ਕੌਂਸਲ ਵੱਲੋਂ ਮਤਾ ਪਾ ਕੇ ਇਸ ਸੜਕ ਦਾ ਨਾਮ ਬਦਲ ਦਿੱਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।